ਹੈਲੋ ਜੀ, ਤੁਹਾਡਾ ਸਾਰਿਆਂ ਦੀ ਮੇਰੇ ਚੈਨਲ 'ਤੇ ਬੜਾ ਹੀ ਨਿੱਘਾ ਸਵਾਗਤ ਹੈ। ਕੱਲ ਦੀ ਵੀਡੀਓ 'ਚ ਮੈਂ ਤੁਹਾਨੂੰ ਇਹ you pin ਤੇ ਬਣਾਉਣਾ ਦੱਸਿਆ ਸੀ ਵੀ ਆਪਾਂ ਇਹਨੂੰ ਕਿੱਦਾਂ ਬਣਾਇਆ। ਕੱਲ ਮੈਂ ਤੁਹਾਨੂੰ you pin ਬਣਾਉਣਾ ਦੱਸਿਆ ਤੇ ਇਹ ਆਪਾਂ ਕਿੱਦਾਂ ਬਣਾਇਆ ਇਹ ਦੱਸਿਆ ਸਾਰਾ, ਠੀਕ ਹੈ ਜੀ। ਤੇ ਅੱਜ ਦੀ ਵੀਡੀਓ 'ਚ ਆਪਾਂ ਅੱਗੇ ਦੋ ਪੱਟੀਆਂ ਨੂੰ ਕਿੱਦਾਂ ਜੋੜਨਾ ਉਹ ਦੇਖਾਂਗੇ, ਤੇ ਇਹ ਪੱਟੀ ਨੂੰ ਆਪਾਂ ਕਿੱਦਾਂ ਇਹ ਤੋਂ ਉਤਾਰਨਾ you pin ਤੋਂ, ਤੇ ਇਹਨੂੰ ਕਾਊਂਟ ਆਪਾਂ ਕਿੱਦਾਂ ਕਰਦੇ ਹਾਂ, ਤੇ ਇਹ ਸਾਰਾ ਅੱਜ ਦੀ ਵੀਡੀਓ 'ਚ ਆਪਾਂ ਦੇਖਾਂਗੇ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ, ਜਿਸ 'ਚ ਅਸੀਂ you pin ਤੇ ਅਸੀਂ ਪੱਟੀਆਂ ਕਿੱਦਾਂ ਬਣਾਉਣੀਆਂ ਤੇ ਇਹਨੂੰ ਕਿੱਦਾਂ ਜੋੜਨਾ ਉਹ ਦੇਖਾਂਗੇ। ਤੇ ਇਹ ਬਹੁਤ ਹੀ ਸੌਖਾ ਹੁੰਦਾ you pin ਤੇ, ਤੇ ਤੁਸੀਂ ਗਰਮੀਆਂ 'ਚ ਵੀ ਇਹ ਤੇ ਕੰਮ ਕਰ ਸਕਦੇ ਹੋ ਕਿਉਂਕਿ ਇਹਦੇ ਨਾਲ ਇੰਨੀ ਗਰਮੀ ਨਹੀਂ ਲੱਗਦੀ। ਤੁਸੀਂ ਚਾਹੋ ਤਾਂ ਉੱਨ ਨਾਲ ਬਣਾ ਲਓ, ਚਾਹੋ ਚਾਹੋ ਤਾਂ ਤੁਸੀਂ ਕਾਟਨ ਦੇ ਥ੍ਰੈਡ ਨਾਲ ਵੀ ਬਣਾ ਸਕਦੇ ਹੋ। ਅਗਰ ਤੁਸੀਂ you pin ਥੋੜਾ ਬਰੀਕ ਬਣਾ ਲਓਗੇ ਤਾਂ ਤੁਸੀਂ ਜਿਸ ਤਰ੍ਹਾਂ ਆਪਣਾ ਐਂਕਰ ਦਾ ਧਾਗਾ ਆਉਂਦਾ ਉਹਦੇ ਨਾਲ ਬਣਾ ਕੇ ਆਪਣੀ ਲੇਸ ਪਤਲੀ ਪਤਲੀ ਬਣਾ ਕੇ ਆਪਣੀ ਚੁੰਨੀਆਂ ਨੂੰ ਲਾ ਸਕਦੇ ਹੋ। ਤੇ ਉਹ ਕਿੱਦਾਂ ਬਣਾਉਣੀ ਉਹ ਆਪਾਂ ਅੱਗੇ ਦੀ ਵੀਡੀਓ 'ਚ ਫੇਰ ਦੇਖਾਂਗੇ। ਤੇ ਅੱਜ ਦੀ ਵੀਡੀਓ 'ਚ ਸਿਰਫ ਆਪਾਂ ਹੀ ਦੇਖਾਂਗੇ ਵੀ ਅਸੀਂ you pin ਨੂੰ ਕਿੱਦਾਂ ਚਲਾਉਣਾ ਤੇ ਕਿੱਦਾਂ ਅਸੀਂ ਬਣਾਉਣਾ, ਉਹ ਜਿਹੜਾ ਕੱਲ੍ਹ ਦੀ ਵੀਡੀਓ 'ਚ ਆਪਾਂ ਦੇਖ ਚੁੱਕੇ ਆ। ਤੇ ਅੱਜ ਦੀ ਵੀਡੀਓ 'ਚ ਅਸੀਂ ਇਹਦਾ Part two, ਜਿਹਦੇ ਵਿੱਚ ਕਿ ਅਸੀਂ ਪੱਟੀਆਂ ਨੂੰ ਕਿੱਦਾਂ ਜੋੜਨਾ। You pin ਦੀ ਪੱਟੀ ਕੱਲ੍ਹ ਆਪਾਂ ਬਣਾਉਣੀ ਸਿੱਖ ਲਈ, ਤੇ ਹੁਣ ਪੱਟੀ ਤਾਂ ਬਣ ਗਈ, ਹੁਣ ਪੱਟੀਆਂ ਦਾ ਕਰਾਂਗੇ ਕੀ ਅਸੀਂ, ਕਿਉਂਕਿ ਪੱਟੀ ਦੇਖੋ ਬਣਨ ਤੋਂ ਬਾਅਦ ਇੱਦਾਂ ਦੀ ਲੱਗਦੀ ਹੈ। ਜਿਹੜੀ ਇੱਕ ਪੱਟੀ ਮੈਂ ਕੱਲ੍ਹ ਤੁਹਾਨੂੰ ਦੱਸਿਆ ਸੀ ਉਹ ਮੈਂ ਬਣਾ ਲਈ ਹੋਈ ਆ, ਦੇਖੋ ਇੱਦਾਂ ਬਣ ਕੇ ਆ ਜਾਂਦੀ ਹੈ। ਹੁਣ ਅਸੀਂ ਇਹਨੂੰ ਕਿੱਦਾਂ ਕਰਨਾ ਹੈ, ਇੱਦਾਂ ਹੁਣ ਅਸੀਂ ਇਹਨਾਂ ਨੂੰ ਜੋੜਾਂਗੇ, ਪਰ ਜੋੜਨਾ ਕਿੱਦਾਂ ਉਹ ਦੇਖੋ ਜਰਾ। ਅੱਜ ਆਪਾਂ ਇਹਨਾਂ ਪੱਟੀਆਂ ਨੂੰ ਜੋੜਨਾ ਸਿੱਖਾਂਗੇ। ਇੱਦਾਂ ਜਦੋਂ ਵੀ ਤੁਸੀਂ ਪੱਟੀਆਂ ਬਣਾਈ ਜਾਣੀ, ਇੱਦਾਂ ਬਣਾ ਕੇ ਇਹਨਾਂ ਨੂੰ ਇੱਦਾਂ ਰੋਲ ਕਰਕੇ ਆਪਾਂ ਰੱਖ ਲੈਣੀਆਂ ਨੇ। ਪੱਟੀ ਇੱਕ ਇੱਕ ਬਣਾਈ ਜਾਣੀ ਹੈ, ਬਣਾ ਕੇ ਇੱਦਾਂ ਰੋਲ ਕਰ ਕਰਕੇ ਅਸੀਂ ਇਹਨਾਂ ਨੂੰ ਰੱਖੀ ਜਾਣਾ, ਤੇ ਫਿਰ ਜਦੋਂ ਅਸੀਂ ਇਹਨਾਂ ਨੂੰ ਜੋੜਨਾ ਤੇ ਇਹਨਾਂ ਨੂੰ ਅਲੱਗ-ਅਲੱਗ ਕਰਕੇ ਫਿਰ ਅਸੀਂ ਜੋੜਾਂਗੇ। ਤਾਂ ਅੱਜ ਆਪਾਂ ਇਹਨੂੰ ਜੋੜਨਾ ਦੇਖਦੇ ਹਾਂ ਤੇ ਇੱਕ you pin ਤੇ ਸਾਡੀ ਪੱਟੀ ਬਣੀ ਹੋਈ ਤੇ ਇਹਨੂੰ ਅਸੀਂ ਕਿੱਦਾਂ ਉਤਾਰਾਂਗੇ। ਦੇਖੋ ਸਾਡੀ ਪੱਟੀ ਬਣ ਗਈ ਹੋਈ, ਲਾਸਟ 'ਚ ਅਸੀਂ ਆ ਗਏ। ਤੇ ਇਹਨਾਂ ਨੂੰ ਅਸੀਂ ਕਾਊਂਟ ਕਿੱਦਾਂ ਕਰਦੇ? ਕਾਊਂਟ ਕਰਨ ਲਈ ਇਹ ਹੁੰਦਾ ਵੀ ਜਦੋਂ ਸਾਡੇ ਇਹ ਪੰਜਾਹ ਧਾਗੇ ਹੋ ਜਾਣ ਤਾਂ ਅਸੀਂ ਇੱਥੇ ਇੱਕ ਮਾਰਕਰ ਲਗਾ ਲੈਣਾ, ਫਿਰ ਜਦੋਂ ਪੰਜਾਹ ਹੋ ਗਏ ਫਿਰ ਇੱਕ ਮਾਰਕਰ ਲਗਾ ਲੈਣਾ। ਇੱਦਾਂ ਅਸੀਂ ਕਾਊਂਟ ਕਰੀ ਜਾਵਾਂਗੇ। ਇਸ ਤੋਂ ਬਾਅਦ ਅਸੀਂ ਕੀ ਕਰਨਾ, ਇਹਨੂੰ ਇੱਥੇ ਇੱਦਾਂ ਜੋੜ ਲੈਣਾ। You pin ਤੇ ਵੀ ਪੈਟਰਨ ਬਣਾਉਣ ਦੇ ਕਿੰਨੇ ਤਰੀਕੇ ਆ, ਮੈਂ ਤੁਹਾਨੂੰ ਅੱਜ ਇੱਕ ਸਿੰਪਲ ਤਰੀਕਾ ਦੱਸਿਆ ਤੇ ਹੋਰ ਕਈ ਤਰੀਕੇ ਜਿਹਦੇ ਨਾਲ ਅਸੀਂ ਅਲੱਗ-ਅਲੱਗ ਇਹਦੇ ਡਿਜ਼ਾਈਨ ਬਣਾ ਸਕਦੇ ਹਾਂ। ਉਹ ਸਾਰੇ ਡਿਜ਼ਾਈਨ ਆਪਾਂ ਫਿਰ ਅੱਗੇ, ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਫਿਰ ਮੈਂ ਅੱਗੇ ਵੀ ਤੁਹਾਡੇ ਲਈ you pin ਲਈ ਹੋਰ ਡਿਜ਼ਾਈਨ ਲੈ ਕੇ ਆਉਂਗੀ। ਤਾਂ ਆਹ ਦੇਖੋ ਆਪਾਂ ਇੱਦਾਂ ਕਰ ਲਏ, ਇੱਦਾਂ ਕਰਨ ਤੋਂ ਬਾਅਦ ਆ ਦੇਖੋ ਸਾਡਾ ਹੋ ਗਿਆ। ਹੁਣ ਅਸੀਂ ਕੀ ਕਰਨਾ, ਇਹ ਪੂਰੀ ਦੀ ਪੂਰੀ ਪੱਟੀ ਨੂੰ ਇੱਦਾਂ ਸਿਲਾਈ ਤੋਂ ਉਤਾਰ ਲੈਣਾ। ਇਹਦੇ ਉੱਪਰ you pin ਦੇ ਉੱਪਰੋਂ ਅਸੀਂ ਇਹਨੂੰ ਪੂਰੀ ਪੱਟੀ ਨੂੰ ਇੱਦਾਂ ਉਤਾਰ ਲੈਣਾ। ਆਹ ਦੇਖੋ ਇਹ ਹੋ ਗਈ ਸਾਡੇ, ਇਹਨੂੰ ਅਸੀਂ ਇੱਦਾਂ ਦੇਖੋ ਉਤਾਰ ਲੈਣਾ। ਇਹ you pin ਤੋਂ ਸਾਡੀ ਪੂਰੀ ਪੱਟੀ ਉਤਰ ਗਈ। ਹੁਣ ਅਸੀਂ ਇਹਨੂੰ ਜੋੜਨਾ, ਦੇਖੋ ਕਿੱਦਾਂ। ਮੈਂ ਧਾਗਾ ਇਹ ਇੱਦਾਂ ਹੀ ਰਹਿਣ ਤਾਂ ਤਾਂ ਕਿ ਅਸੀਂ ਜੋੜਨਾ, ਇਸ ਕਰਕੇ ਮੈਂ ਇੱਥੋਂ ਇਹਨੂੰ ਕੱਟਿਆ ਨਹੀਂ, ਬਾਕੀ ਪੱਟੀਆਂ ਦਾ ਮੈਂ ਕੱਟ ਲਿਆ ਹੋਇਆ। ਇੱਦਾਂ ਦੇਖੋ ਸਾਡੀ ਪੱਟੀ ਆ ਜਾਊਗੀ, ਅਸੀਂ ਇਹਨੂੰ ਇੱਦਾਂ ਹੀ ਰਹਿਣ ਦੇਣਾ। ਜੇ ਅਸੀਂ ਖਿੱਚਾਂਗੇ ਤਾਂ ਪੱਟੀ ਜਿਸ ਤਰ੍ਹਾਂ ਮੈਂ ਤੁਹਾਨੂੰ ਦੂਜੀ ਦਿਖਾਈ ਉੱਦਾਂ ਖਰਾਬ ਹੋ ਜਾਂਦੀ, ਪੱਟੀ ਸਾਡੀ ਇੱਦਾਂ ਹੀ ਰਹਿਣੀ ਚਾਹੀਦੀ ਹੈ। ਹੁਣ ਇਹਨੂੰ ਆਪਸ ਅਸੀਂ ਜੋੜਨਾ, ਉਹ ਦੇਖੋ ਕਿੱਦਾਂ। ਦੇਖੋ ਜਿਹੜੀ ਸਾਈਡ ਤੇ ਅਸੀਂ ਬਾਈਂਡ ਆਫ ਕਰਨੀ ਹੈ, ਮੀਨਸ ਕਿ ਜਿੱਧਰ ਕਿੱਦਾਂ ਅਸੀਂ ਕੁਛ ਵੀ ਨਹੀਂ ਬਣਾਉਣਾ, ਜਿੱਧਰ ਅਸੀਂ ਪੱਟੀ ਨਹੀਂ ਜੋੜਨੀ, ਉਹ ਵਾਲੀ ਕਿਨਾਰੀ ਨੂੰ ਅਸੀਂ ਕਿੱਦਾਂ ਕਰਨਾ, ਉਹ ਵਾਲੀ ਕਿਨਾਰੀ ਨੂੰ ਅਸੀਂ ਇੱਦਾਂ ਕਰਨਾ। ਦੇਖੋ ਇੱਕ, ਦੋ, ਤਿੰਨ ਤੇ ਚਾਰ, ਚਾਰਾਂ ਨੂੰ ਅਸੀਂ ਲਿਆ, ਠੀਕ ਹੈ। ਚਾਰਾਂ ਨੂੰ ਲੈ ਕੇ ਅਸੀਂ ਅਗਲੇ ਚਾਰ ਲਏ। ਤੁਸੀਂ ਤਿੰਨ ਤਿੰਨ ਵੀ ਲੈ ਸਕਦੇ ਹੋ, ਚਾਹੇ ਤਿੰਨ ਤਿੰਨ ਲੈ ਲਓ, ਚਾਰ ਚਾਰ ਲੈ ਲਓ, ਜਿਸ ਤਰ੍ਹਾਂ ਤੁਸੀਂ ਆਪਣਾ ਇਹਨੂੰ ਬਣਾਉਣਾ ਉੱਦਾਂ ਕਰ ਲਓ। ਆਹ ਦੇਖੋ, ਇੱਕ, ਦੋ, ਤਿੰਨ, ਤਿੰਨ ਲਵਾਂਗੇ ਤੇ ਤਿੰਨ ਅਸੀਂ ਇੱਦਾਂ ਲਵਾਂਗੇ ਹੋਰ, ਇੱਕ, ਦੋ, ਤਿੰਨ, ਤਾਂ ਛੇ ਪਾ ਲਵਾਂਗੇ, ਠੀਕ ਹੈ। ਤਿੰਨ ਤਿੰਨ ਨਾਲ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਇੱਕ, ਦੋ, ਤਿੰਨ, ਤਿੰਨ। ਤੁਸੀਂ ਚਾਰ, ਪੰਜ, ਛੇ ਜਿੰਨੇ ਮਰਜ਼ੀ, ਤਿੰਨਾਂ ਨੂੰ ਲੈਣਾ ਤੇ ਤਿੰਨਾਂ ਨੂੰ ਇਹਦੇ ਵਿੱਚੋਂ ਇੱਦਾਂ ਕੱਢ ਲੈਣਾ। ਫਿਰ ਸਾਡੇ ਤਿੰਨ ਆ ਗਏ ਇੱਥੇ, ਤਿੰਨਾਂ ਨੂੰ ਤਿੰਨਾਂ ਚੋਂ ਕੱਢਿਆ, ਸਾਡੇ ਤਿੰਨ ਆ ਗਏ। ਫਿਰ ਅਸੀਂ ਤਿੰਨ ਅੱਗੇ ਹੋਰ ਲਵਾਂਗੇ, ਇੱਕ, ਦੋ ਤੇ ਤਿੰਨ, ਠੀਕ ਹੈ। ਤਿੰਨ ਲਏ, ਤਿੰਨਾਂ ਨੂੰ ਇਹਦੇ ਨੋਬ ਤੇ ਅਸੀਂ ਇੱਦਾਂ ਰੱਖਾਂਗੇ, ਬਹੁਤ ਹੀ ਸੌਖਾ ਹੈ। ਇਹ ਦੇਖੋ, ਇੱਦਾਂ ਨੋਬ ਤੇ ਰੱਖ ਕੇ ਇਹਨਾਂ ਤਿੰਨਾਂ ਦੇ ਵਿੱਚੋਂ ਇਹਨੂੰ ਅਸੀਂ ਬਸ ਤਿੰਨਾਂ ਨੂੰ ਹੀ ਤਿੰਨਾਂ ਦੇ ਵਿੱਚੋਂ ਕੱਢ ਦੇਣਾ। crochet ਨਾਲ ਕਰਾਂਗੇ ਤਾਂ ਸੌਖਾ ਹੋ ਜਾਊਗਾ, ਉੱਦਾਂ ਤੁਸੀਂ ਇਹਨੂੰ ਹੱਥ ਨਾਲ ਵੀ ਕਰ ਸਕਦੇ ਹੋ। ਆਹ ਦੇਖੋ, ਅਗਲੇ ਤਿੰਨ ਲੈ ਲਏ, ਠੀਕ ਹੈ। ਤਿੰਨ ਲੈ ਕੇ ਅਸੀਂ ਇੱਦਾਂ ਪਕੜਾਂਗੇ, ਇਹਨਾਂ ਨੂੰ ਇੱਦਾਂ ਹੁੱਕ ਤੇ ਲੈ ਕੇ ਇਹਨਾਂ ਤਿੰਨਾਂ ਚੋਂ ਕੱਢ ਦੇਵਾਂਗੇ। ਫਿਰ ਤਿੰਨ ਆ ਗਏ ਸਾਡੇ ਬਾਹਰ। ਫਿਰ ਅਸੀਂ ਅਗਲੇ ਤਿੰਨ ਲਵਾਂਗੇ, ਇੱਕ, ਦੋ, ਤਿੰਨ ਲਏ, ਤਿੰਨਾਂ ਨੂੰ ਅਸੀਂ ਹੁੱਕ ਤੇ ਇੱਦਾਂ ਰੱਖਿਆ, ਇੱਦਾਂ ਅਸੀਂ ਲਿਆ ਤੇ ਇਹ ਚੋਂ ਇੱਦਾਂ ਕੱਢ ਦਿੱਤਾ। ਇਹ ਅਸੀਂ ਕਿਨਾਰੀ ਕਰ ਰਹੇ ਹਾਂ ਇਹਦੀ। ਫਿਰ ਦੇਖੋ, ਅਸੀਂ ਤਿੰਨ ਲਏ, ਇੱਕ, ਦੋ, ਤਿੰਨ, ਤੇ ਤਿੰਨਾਂ ਨੂੰ ਅਸੀਂ ਇੱਦਾਂ ਹੁੱਕ ਤੇ ਲਿਆ। ਆਹ ਦੇਖੋ, ਹੁੱਕ ਤੇ ਲੈਣ ਤੋਂ ਬਾਅਦ ਤਿੰਨਾਂ ਨੂੰ ਅਸੀਂ ਇੱਦਾਂ ਰੱਖਾਂਗੇ ਹੁੱਕ ਤੇ, ਤੇ ਤਿੰਨਾਂ ਨੂੰ ਇਹਦੇ ਵਿੱਚੋਂ ਤਿੰਨਾਂ ਚੋਂ ਕੱਢ ਦੇਵਾਂਗੇ। crochet ਨਾਲ ਸੌਖਾ ਹੋ ਜਾਂਦਾ, ਜਿੱਦਾਂ ਅਸੀਂ ਹੱਥ ਨਾਲ ਕਰਾਂਗੇ ਤਾਂ ਥੋੜ੍ਹਾ ਔਖਾ ਹੁੰਦਾ। ਬਸ ਅਸੀਂ ਤਿੰਨਾਂ ਨੂੰ ਤਿੰਨਾਂ ਚੋਂ ਕੱਢੀ ਜਾਣਾ, ਅਸੀਂ ਹੋਰ ਕੁਝ ਵੀ ਨਹੀਂ ਕਰ ਰਹੇ। ਦੇਖੋ, ਤਿੰਨ ਲਏ, ਤਿੰਨਾਂ ਨੂੰ ਅਸੀਂ ਇੱਦਾਂ ਲਿਆ, ਤਿੰਨਾਂ ਚੋਂ ਕੱਢਤਾ। ਇਹ ਅਸੀਂ ਸਾਈਡ ਦੀ ਇਹਦੀ ਕਿਨਾਰੀ ਕਰ ਰਹੇ ਹਾਂ। ਫਿਰ ਅਸੀਂ ਅੱਗੇ ਤਿੰਨ ਲਵਾਂਗੇ, ਇੱਕ, ਦੋ ਤੇ ਤਿੰਨ। ਤਿੰਨ ਲਵਾਂਗੇ ਤੇ ਤਿੰਨਾਂ ਨੂੰ ਇਹ ਚੋਂ ਕੱਢਾਂਗੇ, ਕੱਢ ਇੱਦਾਂ ਹੋ ਜਾਏਗਾ। ਇੱਦਾਂ ਹੀ ਅਸੀਂ ਇਹਨੂੰ ਪੂਰੇ ਨੂੰ ਬਾਈਂਡ ਆਫ ਕਰ ਦੇਣਾ ਤੇ ਇੱਦਾਂ ਦੇਖੋ ਸਾਡੀ ਇਹ ਇੱਦਾਂ ਬਣੀ ਜਾਊਗਾ। ਦੇਖੋ, ਸਾਈਡ ਤੇ ਸਾਡੀ ਇੱਦਾਂ ਇਹ ਚੇਨ ਬਣ ਕੇ ਆ ਜਾਊਗੀ। ਮੈਂ ਪੂਰਾ ਬਣਾ ਕੇ ਫਿਰ ਆਪਾਂ ਜੋੜਨਾ ਦੇਖਦੇ ਵੀ ਆਪਾਂ ਜੋੜਨਾ ਕਿੱਦਾਂ। ਦੇਖੋ, ਸਾਡੀ ਇਹ ਸਾਰੀ ਸਾਈਡ ਬਾਈਂਡ ਆਫ ਹੋ ਗਈ ਆ, ਦੇਖੋ, ਠੀਕ ਹੈ। ਇੱਦਾਂ ਸਾਡੀ ਚੇਨ ਬਣ ਜਾਣੀ, ਸਾਰੀ ਬਾਈਂਡ ਆਫ ਹੋ ਗਈ। ਹੁਣ ਅਸੀਂ ਇਹ ਤੇ ਇਹਨੂੰ ਦੋਨਾਂ ਨੂੰ ਜੋੜਾਂਗੇ। ਹੁਣ ਅਸੀਂ ਆ ਗਏ ਇੱਧਰ, ਇੱਕ ਪੱਟੀ ਦੇ ਨਾਲ ਦੂਜੀ ਪੱਟੀ ਨੂੰ ਕਿੱਦਾਂ ਜੋੜਨਾ, ਠੀਕ ਹੈ ਜੀ। ਇਹ ਸਾਡੀ ਦੂਜੀ ਪੱਟੀ ਆ ਗਈ, ਇਹ ਸਾਡੀ ਇੱਕ ਪੱਟੀ ਹੈ ਨਾ, ਦੋਨਾਂ ਨੂੰ ਅਸੀਂ ਆਪਸ 'ਚ ਕਿੱਦਾਂ ਜੋੜਨਾ। ਆਹ ਦੇਖੋ, ਦੋ ਪੱਟੀਆਂ ਆ ਗਈਆਂ। ਇਹ ਵੀ ਅਸੀਂ ਤਿੰਨ ਤਿੰਨ, ਜੇ ਅਗਰ ਅਸੀਂ ਸਾਈਡ ਤੇ ਤਿੰਨ ਤਿੰਨ ਲਏ ਤਾਂ ਅਸੀਂ ਸੈਂਟਰ 'ਚ ਵੀ ਤਿੰਨ ਤਿੰਨ ਲਵਾਂਗੇ। ਇਸ 'ਚ ਅਸੀਂ ਕੀ ਕਰਨਾ, ਤਿੰਨ ਇਹਦੇ ਲੈ ਲੈਣੇ ਆ, ਇੱਕ, ਦੋ, ਤਿੰਨ। ਕਰਨਾ ਉਹੀ ਕੰਮ ਹੈ, ਕੁਛ ਵੀ ਨਹੀਂ। ਤਿੰਨ ਇਹ ਲਏ ਤੇ ਤਿੰਨ ਇੱਧਰ ਲੈ ਲੈਣੇ ਆ, ਇੱਕ, ਦੋ, ਤਿੰਨ, ਠੀਕ ਹੈ। ਇਹਨਾਂ ਤਿੰਨਾਂ ਨੂੰ ਇਹ ਤਿੰਨਾਂ 'ਚ ਵਿੱਚੋਂ ਅਸੀਂ ਕੱਢੀ ਜਾਣਾ ਬਸ, ਇੱਕ, ਦੋ, ਤਿੰਨ, ਇੱਦਾਂ।
ਹੋ ਗਏ, ਇੱਕ ਤਿੰਨ ਦੇ ਆ ਤਿੰਨ ਚੋਂ ਨਿਕਲ ਗਏ। ਫਿਰ ਅਸੀਂ ਅਗਲੇ ਤਿੰਨ ਇੱਧਰੋਂ ਲਵਾਂਗੇ, ਇੱਕ, ਦੋ, ਤਿੰਨ, ਠੀਕ ਹੈ। ਤਿੰਨਾਂ ਨੂੰ ਇਹਦੇ ਵਿੱਚੋਂ ਤਿੰਨਾਂ ਚੋਂ ਫੇਰ ਕੱਢ ਦੇਣਾ। ਹੋ ਗਏ। ਫਿਰ ਅਗਲੇ ਤਿੰਨ ਆ ਗਏ। ਹੁਣ ਅਸੀਂ ਇੱਧਰੋਂ ਤਿੰਨ ਲਵਾਂਗੇ, ਇੱਕ, ਦੋ ਤੇ ਤਿੰਨ, ਤਿੰਨ ਲਏ। ਇਹਨਾਂ ਨੂੰ ਫੇਰ ਆਹ ਵਾਲੇ ਤਿੰਨਾਂ ਦੇ ਦੂਜੀ ਪੱਟੀ ਦੇ ਤਿੰਨਾਂ ਚੋਂ ਕੱਟਤਾ, ਦੇਖੋ ਹੋ ਗਏ। ਹੁਣ ਅਸੀਂ ਇੱਧਰਲੀ ਪੱਟੀ ਤੇ ਤਿੰਨ ਲਵਾਂਗੇ, ਇੱਕ, ਦੋ, ਤਿੰਨ, ਤੇ ਇਹਨੂੰ ਹੁਣ ਇੱਧਰੋਂ ਕੱਢ ਦੇਵਾਂਗੇ। ਬਸ ਇੱਦਾਂ ਹੀ ਬਸ ਇਹਨੂੰ ਅਸੀਂ ਬਣਾਈ ਜਾਣਾ। ਤਿੰਨ ਆ ਗਏ ਸਾਡੇ, ਬਿਲਕੁਲ ਹੀ ਸਿੰਪਲ ਜੇ। ਅੱਗੇ ਅੱਗੇ ਸਾਡੇ ਤਿੰਨ ਜਿਹੜੇ ਆਈ ਜਾਣਗੇ, ਉਹਨਾਂ ਨੂੰ ਅਸੀਂ ਕੱਢੀ ਜਾਵਾਂਗੇ। ਕੱਟਤੇ। ਹੁਣ ਅਸੀਂ ਇੱਧਰਲੀ ਪੱਟੀ ਦੇ ਤਿੰਨ ਲੈ ਲੈਣੇ ਆ, ਦੇਖੋ, ਇੱਕ, ਦੋ, ਤਿੰਨ, ਤਿੰਨੇ ਲਏ, ਤਿੰਨੇ ਇਸ ਚੋਂ ਅਸੀਂ ਕੱਢ ਦੇਣੇ ਇੱਦਾਂ। ਹੁਣ ਅਸੀਂ ਇੱਧਰਲੇ ਤਿੰਨ ਲੈ ਲੈਣੇ ਆ ਤੇ ਇਹਨਾਂ ਨੂੰ ਅਸੀਂ ਇੱਧਰੋਂ ਹੁਣ ਕੱਢ ਦੇਣੇ। ਬਸ ਇੱਦਾਂ ਹੀ ਅਸੀਂ ਇਹਨਾਂ ਨੂੰ ਤਿੰਨਾਂ ਤਿੰਨਾਂ ਨੂੰ ਲਈ ਜਾਣਾ ਤੇ ਤਿੰਨਾਂ ਤਿੰਨਾਂ ਨੂੰ ਕੱਢੀ ਜਾਣਾ। ਜਦੋਂ ਅਸੀਂ ਇਹਨਾਂ ਤਿੰਨਾਂ ਤਿੰਨਾਂ ਨੂੰ ਜੋੜੀ ਜਾਵਾਂਗੇ ਤਾਂ ਦੇਖੋ ਇੱਦਾਂ ਸਾਡੀ ਇਹ ਸੈਂਟਰ 'ਚ ਇੱਦਾਂ ਚੇਨ ਬਣ ਜਾਣੀ ਹੈ। ਦੇਖੋ, ਤਿੰਨ, ਤਿੰਨ, ਤਿੰਨ ਦੀ ਇੱਦਾਂ ਤਿੰਨ, ਫਿਰ ਅਸੀਂ ਅਗਲੇ ਲੈ ਲੈਣੇ ਤੇ ਇਹਨਾਂ ਨੂੰ ਇੱਦਾਂ ਹੀ ਕਰੀ ਜਾਣਾ। ਤਿੰਨ ਇੱਕ ਪੱਟੀ ਚੋਂ ਲੈ ਰਹੇ ਹਾਂ, ਤਿੰਨ ਦੂਜੀ ਪੱਟੀ ਚੋਂ ਲੈ ਰਹੇ ਤੇ ਦੋਨੇ ਪੱਟੀਆਂ ਨੂੰ ਅਸੀਂ ਜੋੜ ਰਹੇ ਹਾਂ। ਤੇ ਸਾਈਡ ਵੀ ਦੀ ਕਿਨਾਰੀ ਤਾਂ ਤੁਸੀਂ ਦੇਖ ਲਈ ਵੀ ਆਪਾਂ ਕਿੱਦਾਂ ਬਣਾਏ। ਤਿੰਨ ਲਏ, ਤਿੰਨਾਂ ਚੋਂ ਕੱਢ ਦੇਣੇ। ਹੋ ਗਿਆ। ਹੁਣ ਆਹ ਵਾਲੀ ਪੱਟੀ ਤੇ ਤਿੰਨ ਲੈ ਲੈਣੇ ਆ ਤੇ ਇਹਨਾਂ ਨੂੰ ਇਹ ਚੋਂ ਕੱਢ ਦੇਣਾ। ਬਸ ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਣਾ। ਤੇ ਮੈਂ ਦੋਨੇ ਪੱਟੀਆਂ ਜੋੜ ਕੇ ਤੇ ਫਿਰ ਇਹਦੀ ਸਾਈਡ ਦੀ ਕਿਨਾਰੀ ਕਰਕੇ ਫਿਰ ਤੁਹਾਨੂੰ ਇਹਦੀ ਦਿਖਾਨੀ ਵੀ ਇਹਦੀ ਲੁੱਕ ਸਾਡੀ ਕਿੱਦਾਂ ਦੀ ਇਹਦੀ ਆਉਂਦੀ ਆ।